ਸਵਾਗਤ ਹੈ ਜੀ dipunjabi news channel ਤੇ। ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਕਹੀ ਬਚਨ ਸੱਚ ਹੋ ਗਏ। ਉਹ ਕਹਿੰਦੇ ਵੀ ਗੁਰੂ ਕੀ ਗੋਲਕ ਦਾ ਪੈਸਾ ਲੈ ਲਓ ਸੁਖਬੀਰ ਬਾਦਲ ਤੋਂ।
ਤੇ ਵੋਟਾਂ ਦੀ ਸਿਆਸਤ ਗੋਲਕ ਦੇ ਨਾਲ ਇਹ ਸਭ ਤੋਂ ਮੰਦਭਾਗਾ ਤੇ ਦੁਖਦਾਈ ਮੁੱਦਾ। ਗੁਰੂ ਕੀ ਗੋਲਕ ਗਰੀਬ ਦਾ ਮੂੰਹ। ਇਹ ਜਿਹੜੀ ਸ਼੍ਰੋਮਣੀ ਕਮੇਟੀ ਹੈ, ਇਹਦੇ ਨਾਲ ਗੁਰੂ ਕੀ ਸੰਗਤ ਖੜਦੀ ਹੈ। ਸੰਗਤ ਦਾ ਦਾਨ ਕੀਤੇ ਹੋਏ ਸੀ ਜਿਹੜਾ, ਉਹਦੇ ਨਾਲ ਅਸੀਂ ਅੱਗੇ ਆਪਣੇ ਕਾਰਜ ਕਰਦੇ ਹਾਂ। ਪਰ ਉਹਦੇ ਵਿੱਚ ਤੁਸੀਂ ਵੇਖ ਰਹੇ ਹੋ ਵੀ ਆਪਣੇ ਤੌਰ ਤੇ ਤੁਸੀਂ ਖੁੱਲੀਆਂ ਆਪਣੇ ਆਪ ਇੱਕ ਮੈਨੇਜਰ ਚਿੱਠੀ ਲਿਖਦਾ, ਕਿਸੇ ਮੈਂਬਰ ਦੇ ਸਾਈਨ ਨਹੀਂ, ਪ੍ਰੋਸੀਜਰ ਤੋਂ ਬਾਹਰ ਉਹਨੂੰ ਪ੍ਰਵਾਨਗੀ ਮਿਲ ਗਈ। ਪ੍ਰਵਾਨਗੀ ਵਾਲੇ ਇੱਕ ਸਿਆਸੀ ਬੰਦਾ ਉਹ ਵੰਡ ਰਿਹਾ ਜਾ ਕੇ ਡੀਜ਼ਲ ਉੱਥੇ। ਜਿੱਥੇ ਤਾਂ ਅਸੀਂ ਵੋਟਾਂ ਖਰੀਦ ਰਹੇ ਹਾਂ, ਉੱਥੇ ਸਾਡੇ ਗੁਰੂ ਘਰਾਂ ਦੇ ਵਜ਼ੀਰ ਉਹ ਜਿਹੜੇ ਉਹ ਖਰਚ ਆਏ ਹੋਏ ਨੇ, ਜਿਨ੍ਹਾਂ ਕੋਈ ਆਮਦਨ ਦਾ ਸਾਧਨ ਨਹੀਂ, ਉਹਨਾਂ ਵੱਲ ਸਾਡਾ ਕੋਈ ਧਿਆਨ ਨਹੀਂ ਹੈਗਾ। ਮੇਰੀ ਬੇਨਤੀ ਹੈ ਇਹ ਸਾਡੇ ਪ੍ਰਬੰਧ ਨੂੰ ਵੀ, ਗੁਰੂ ਦੇ ਆਪਾਂ ਖੌਫ 'ਚ ਰਹੀਏ, ਗੁਰੂ ਦੇ ਭੈ ਤੋਂ ਡਰੀਏ। ਇਹ ਜਿਹੜੀ ਗੁਰੂ ਕੀ ਗੋਲਕ ਦਾ ਪੈਸਾ ਹੈ, ਗੁਰੂ ਦੀ ਸੰਗਤ ਵਾਸਤੇ ਹੈ। ਆਪਾਂ ਘੱਟ ਕਰਦੇ ਹਾਂ, ਵੱਧ ਕਰੇ ਸ਼੍ਰੋਮਣੀ ਕਮੇਟੀ, ਅਸੀਂ ਉਹਦੇ ਨਾਲ ਆ। ਇਦੋਂ ਹੋਰ ਵੱਧ ਕੇ ਕਰੇ, ਹੋਰ ਬਹੁਤ ਵੱਡੀਆਂ ਲੋੜਾਂ ਨੇ ਆਪਣੇ, ਹੋਰ ਆਪਾਂ ਖਰਚੇ ਰੋਕ ਕੇ ਸੰਗਤ ਦੀ ਜਿਹੜੇ ਹੜ੍ਹਾਂ ਦੇ ਪੀੜਤ ਨੇ ਉਹਦੀ ਮਦਦ ਕਰੀਏ। ਪਰ ਮੇਰੀ ਬੇਨਤੀ ਹੈ, ਉਹ 'ਚੋਂ ਵੋਟਾਂ ਦੀ ਸਿਆਸਤ ਨਾ ਕਰੀਏ। ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਗੁਰੂ ਦੇ ਖੌਫ 'ਚ ਰਹੀਏ, ਵੋਟਾਂ ਪਾਸੇ ਰਹਿ ਜਾਣਗੀਆਂ, ਵੋਟਾਂ ਲਈ ਬੜਾ ਸਮਾਂ ਸਿਆਸਤ ਕਰਨ ਦਾ। ਕੋਈ ਵਿਅਕਤੀ ਸੇਵਾ ਕਰਨਾ ਚਾਹੁੰਦਾ ਹੈ, ਰੱਜ ਕੇ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਤੁਸੀਂ ਜਿਸ ਤਰ੍ਹਾਂ ਦਾ ਗੁਰੂ ਘਰ ਦੇ ਕਰੋੜਾਂ ਦਾ ਡੀਜ਼ਲ ਜਿਹੜਾ ਹੈ ਜਾਂ ਹੋਰ ਖਰਚੇ ਪਾਏ ਜਾ ਰਹੇ ਨੇ, ਜਿਸ ਤਰ੍ਹਾਂ ਭੈਣ ਜੀ ਨੇ ਦੱਸਿਆ, ਇੱਕ ਖੁੱਲਾ ਮਤਾ ਪੇਸ਼ ਹੋਇਆ ਵੀ ਜਿਹੜੀਆਂ ਹੋ ਚੁੱਕੀਆਂ ਖਰੀਦਾਂ ਜਾਂ ਜਿਹੜੀਆਂ ਕੀਤੀਆਂ ਜਾਣਗੀਆਂ, ਸਾਡੇ ਕਿਸੇ ਦੇ ਧਿਆਨ 'ਚ ਨਹੀਂ ਹਾਲ ਤੱਕ ਖਰੀਦਾਂ ਸ਼੍ਰੋਮਣੀ ਕਮੇਟੀ ਨੇ ਕੀਤੀਆਂ ਨੇ। ਕਿਸੇ ਮੈਂਬਰ ਨੂੰ ਨਹੀਂ ਸੀ ਪਤਾ ਇਸ ਗੱਲ ਦਾ ਵੀ ਅਸੀਂ ਕੀ ਕੁਝ ਕਰ ਰਹੇ ਹਾਂ। ਕਰ ਰਹੇ ਹਾਂ, ਚੰਗੀ ਗੱਲ ਹੈ, ਵੱਧ ਕੇ ਕਰੋ ਤੋਂ, ਪਰ ਸਿਆਸੀ ਵੋਟਾਂ ਲਈ ਗੁਰੂ ਘਰ ਦੀ ਗੋਲਕ ਦਾ ਜਿਹੜਾ ਪੈਸਾ ਵਰਤਿਆ ਜਾ ਰਿਹਾ, ਇਹ ਦੁਖਾਂਤ ਦਾ ਤੇ ਨਿੰਦਾ ਕਰਦੇ ਹਾਂ। ਜਿਹੜੀਆਂ ਗੱਲਾਂ ਸੰਗਤ ਕਹਿੰਦੀ ਸੀ ਬਾਰ-ਬਾਰ ਵੀ ਸਿਆਸੀ ਬੰਦੇ ਗੁਰੂ ਕੀ ਗੋਲਕ ਵਰਤਦੇ ਨੇ, ਇਹ ਤੁਹਾਡੇ ਸਾਹਮਣੇ ਅੱਜ ਸਪਸ਼ਟ ਹੋ ਚੁੱਕੀਆਂ ਨੇ। ਇਹ ਬਹੁਤ ਵੱਡਾ ਕਰੋੜਾਂ ਦਾ ਘਪਲਾ ਹੈ। ਕਰੋੜਾਂ ਰੁਪਈਆ ਸ਼੍ਰੋਮਣੀ ਕਮੇਟੀ ਦਾ ਵਰਤ ਕੇ ਇੱਕ ਸਿਆਸੀ ਬੰਦੇ ਨੂੰ ਲਾਭ ਦਿੱਤਾ ਜਾ ਰਿਹਾ ਤੇ ਵੋਟਾਂ ਲਈਆਂ ਜਾ ਰਹੀਆਂ ਉਹਦੇ ਵਿੱਚ। ਸ਼੍ਰੋਮਣੀ ਕਮੇਟੀ ਸਮੇਂ-ਸਮੇਂ ਸਿਰ ਅਸੀਂ ਮਦਦ ਕਰਦੇ ਹਾਂ ਜੀ, ਪਰ ਮਤੇ 'ਚ ਕਲੈਰਿਟੀ ਹੁੰਦੀ ਹੈ। ਮੰਨ ਲਓ 10 ਕਰੋੜ ਰੁਪਈਆ ਅਸੀਂ ਖਰੀਦਾਂ ਵਾਸਤੇ ਰੱਖਤਾ, ਮਦਦ ਕਰਤੀ, ਫਿਰ 10 ਹੋਰ ਕਰ ਸਕਦੇ ਹਾਂ। ਸਾਨੂੰ ਕੋਈ ਲਿਮਟ ਨਹੀਂ ਹੁੰਦੀ, ਪ੍ਰਧਾਨ ਸਾਹਿਬ ਕੋਲ ਪੂਰੇ ਅਧਿਕਾਰ ਹੁੰਦੇ ਨੇ। ਪਰ ਪਹਿਲਾ ਮਤਾ ਵੇਖਿਆ ਜਿਹੜੇ ਵਿੱਚ ਨਾ ਤਾਂ ਵੀ ਕਿੰਨੀ ਰਕਮ ਖਰਚ ਹੋਊਗੀ, ਉਹਦਾ ਕੋਈ ਚਰਚਾ ਨਹੀਂ ਸ਼੍ਰੋਮਣੀ ਕਮੇਟੀ ਦੇ ਐਗਜ਼ੈਕਟਿਵ ਦੇ ਵਿੱਚ। ਕਿੰਨਾ ਹੋਰ ਕਰਨਾ ਉਹਦੀ ਕੋਈ ਚਰਚਾ ਨਹੀਂ। ਖਰੀਦ ਕਰ ਰਿਹਾ ਇੱਕ ਮੁਲਾਜ਼ਮ, ਤੇ ਮੁਲਾਜ਼ਮ ਤਾਂ ਆਪਾਂ ਜਾਣਦੇ ਹਾਂ ਸਾਡੇ ਕਿੰਨੇ ਖੌਫ ਚੋਂ ਗੁਜ਼ਰ ਰਹੇ ਨੇ, ਕਿੰਨਾ ਉਹਨਾਂ ਦਾ ਗਿੱਚੀ ਤੋਂ ਧੌਣ ਤੇ ਗੋਡਾ ਰੱਖ ਕੇ ਗਲਤ ਕੰਮ ਕਰਵਾਏ ਜਾ ਰਹੇ ਨੇ। ਫਿਰ ਜਦੋਂ ਗਾਜ ਡਿੱਗਦੀ ਹੈ, ਉਹ ਵੀ ਮੁਲਾਜ਼ਮ ਤੇ ਹੀ ਡਿੱਗਦੀ ਹੈ, ਉਹਨੂੰ ਇਹ ਸਸਪੈਂਡ ਕਰ ਰਿਹਾ, ਇਹ ਕਿਸੇ ਹੋਰ ਤੇ ਨਹੀਂ ਜਿਹੜਾ ਕਰਵਾਉਂਦਾ ਕੋਈ ਕਾਰਵਾਈ ਹੁੰਦੀ, ਹੁੰਦੀ ਵੀ ਮੁਲਾਜ਼ਮਾਂ ਤੇ ਹੀ ਆ। ਉਹ ਵਿੱਚ।